ਆਪਣੇ ਬੱਚਿਆਂ ਨੂੰ ਗਰਾਊਂਡ ਨਾਲ ਜੋੜੋ। ਤੁਸੀਂ ਕੋਈ ਵੀ ਪਿੰਡ ਦਾ ਆਪਣੀ ਵੀਡੀਓ ਦੇਖ ਰਿਹਾ ਤਾਂ ਇੱਕੇ ਬੇਨਤੀ ਕਰਦੇ ਹਾਂ ਵੀ ਬੱਚਿਆਂ ਨੂੰ ਨਾ, ਤੁਹਾਡੇ ਪਿੰਡ ਗਰਾਊਂਡ ਤਾਂ ਹਰੇਕ ਪਿੰਡ 'ਚ ਹੁੰਦਾ, ਬੱਚਿਆਂ ਨੂੰ, ਆਪਦੇ ਜਵਾਕਾਂ ਨੂੰ ਕਹੋ ਵੀ 2-3 ਘੰਟੇ ਜ਼ਰੂਰ ਦਿਓ ਉਹਨਾਂ ਨੂੰ ਗਰਾਊਂਡ 'ਚ ਜਾਣ ਵਾਸਤੇ, ਖੇਡਣ ਵਾਸਤੇ, ਤਾਂ ਜੋ ਆਪਦਾ ਸਰੀਰ ਖੋਲ੍ਹ ਸਕਣ। ਇੱਧਰ ਚੱਲ ਰਹੀਆਂ ਨੇ ਪੂਰੀਆਂ ਮਿਹਨਤਾਂ, ਮੁੰਡੇ ਕਬੱਡੀਆਂ ਪਾ ਰਹੇ ਨੇ, ਪਿੰਡ ਬਾਲਦ ਕਲਾਂ ਦਾ ਨਾਂ ਰੋਸ਼ਨ ਕਰਕੇ ਲੈ ਕੇ ਆਉਣਗੇ ਇੱਕ ਨਾ ਇੱਕ ਦਿਨ। ਅਤੇ ਮਿਹਨਤ ਦਾ ਫਲ ਮਿਲਦਾ, ਇੱਕ ਨਾ ਇੱਕ ਦਿਨ ਜ਼ਰੂਰ ਮਿਲਦਾ। ਅਤੇ ਉੱਧਰ ਉਹ ਚੱਲ ਰਹੇ ਨੇਗੇ।
ਕੋਈ ਨਹੀਂ, ਕੋਈ ਨਹੀਂ। ਬਹੁਤ ਵਧੀਆ।
ਛੋਟੇ ਚੱਲ ਰਹੇ ਨੇ, ਛੋਟਿਆਂ ਦੀ ਮਿਹਨਤ ਹੋ ਰਹੀ ਹੈਗੀ। ਆਹ ਆਪਣਾ ਰੇਡਰ ਬਾਲਦ ਕਲਾਂ ਦਾ, ਬਹੁਤ ਵਧੀਆ ਰੇਡਰ। ਉਹ ਬੱਚੇ ਉੱਧਰ ਲੱਗ ਰਹੇ ਨੇਗੇ। ਸਾਰਿਆਂ ਦਾ ਘਰਦਿਆਂ ਨੇ ਪੂਰਾ ਸਹਿਯੋਗ ਦਿੱਤਾ ਹੋਇਆ ਵੀ ਸਾਡੇ ਬੱਚਿਆਂ ਨੂੰ ਖਿਡਾਓ। ਧੰਨਵਾਦ ਬਹੁਤ ਬਹੁਤ।